ਸਰਕਾਰਾਂ ਤਾਂ ਉਹ ਗੱਲ ਕਰਦੀਆਂ ਨੇ ਕਿ ਤੁਹਾਡਾ ਕੁੱਤਾ ਤਾਂ ਕੁੱਤਾ ਤੇ ਸਾਡਾ ਕੁੱਤਾ ਟੌਮੀ। ਜੀ ਹਾਂ, ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਡੱਲੇਵਾਲ ਜੀ। ਡੱਲੇਵਾਲ ਜੀ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਲਾਉਂਦੇ ਨੇ ਅੱਗ ਤਾਂ ਉਹ ਪੋਲਿਊਸ਼ਨ ਕਰਦੀ ਹੈ, ਪਰ ਜੇਕਰ ਇੰਡਸਟਰੀਲਿਸਟ ਲਾਉਂਦੇ ਨੇ ਅੱਗ ਤਾਂ ਉਹਨਾਂ ਦੇ ਖਜ਼ਾਨੇ ਭਰਨ ਦਾ ਕੰਮ ਕਰਦੀ ਹੈ। ਦੋਸਤੋ, ਪਰ ਦੋਵੇਂ ਹੀ ਕੇਸਾਂ ਦੇ ਵਿੱਚ ਪਰਾਲੀ ਨੂੰ ਤਾਂ ਸਾੜਿਆ ਹੀ ਜਾਂਦਾ ਹੈ ਤੇ ਵਾਤਾਵਰਨ ਨੂੰ ਉਹ ਕਿਹੜੀ ਆਕਸੀਜਨ ਦਿੰਦੇ ਨੇ, ਕਰਦੀ ਤਾਂ ਪੋਲਿਊਸ਼ਨ ਹੀ ਹੈ। ਆਓ ਸੁਣਦੇ ਹਾਂ ਕਿ ਡੱਲੇਵਾਲ ਨੇ ਹੋਰ ਕਿਹੜੇ ਵੱਡੇ ਖੁਲਾਸੇ ਕੀਤੇ ਨੇ। ਜੇ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਜ਼ਰੂਰ ਕਰਨਾ। ਆਓ ਸੁਣਦੇ ਹਾਂ ਡੱਲੇਵਾਲ ਜੀ ਨੂੰ।
ਅੱਜ ਆਪਾਂ ਗੱਲ ਪਰਾਲੀ ਦੇ ਇਸ਼ੂ ਤੇ ਇੱਕ ਛੋਟੀ ਜਿਹੀ ਗੱਲ ਕਰਾਂਗੇ ਔਰ ਦੇਖਾਂਗੇ ਕਿ ਕਿਸ ਤਰੀਕੇ ਦੇ ਨਾਲ ਪਰਾਲੀ ਉਹੀ ਹੈ, ਜਦੋਂ ਕਿਸਾਨ ਦੇ ਖੇਤ ਦੇ ਵਿੱਚ ਉਹਨੂੰ ਅੱਗ ਲੱਗਦੀ ਹੈ ਤਾਂ ਕਿਸਾਨ ਨੂੰ ਜੁਰਮਾਨਾ ਵੀ ਪੈਂਦਾ ਹੈ ਤੇ ਕਿਸਾਨ ਨੂੰ ਸਜ਼ਾ ਵੀ ਹੁੰਦੀ ਹੈ। ਲੇਕਿਨ ਉਹੀ ਪਰਾਲੀ ਜਿਸ ਵੇਲੇ ਕਿਸੇ ਇੰਡਸਟਰੀਲਿਸਟ ਕੋਲੇ ਜਾ ਕੇ ਸੜਦੀ ਹੈ, ਇੱਕ ਕਾਰਪੋਰੇਟ ਕੋਲੇ ਜਾ ਕੇ ਸੜਦੀ ਹੈ, ਤਾਂ ਉਹੀ ਪਰਾਲੀ ਉਹਦੀ ਇਨਕਮ ਦਾ ਸਾਧਨ ਬਣਦੀ ਹੈ, ਇਨਕਮ ਦਾ ਸੋਰਸ ਬਣਦੀ ਹੈ। ਉੱਥੇ ਪਰਾਲੀ ਦੋ ਤਰ੍ਹਾਂ ਨਾਲ ਸੜਦੀ ਹੈ। ਇੱਕ ਤਾਂ ਕਿਸੇ ਇੰਡਸਟਰੀ ਦੇ ਵਿੱਚ ਜਾ ਕੇ ਸੜਦੀ ਹੈ, ਉੱਥੇ ਐਨਰਜੀ ਪੈਦਾ ਕਰਦੀ ਹੈ, ਠੀਕ ਹੈ, ਐਨਰਜੀ ਪੈਦਾ ਕਰਦੀ ਹੈ, ਪਰ ਇੱਕ ਹੋਰ ਤਰੀਕੇ ਨਾਲ ਪਰਾਲੀ ਸੜਦੀ ਹੈ। ਉੱਥੇ ਦੇਖਣ ਵਾਲਾ ਤਾਂ ਇਹ ਇਸ਼ੂ ਹੈ ਕਿ ਜਿਹੜੇ ਦੂਸਰੇ ਤਰੀਕੇ ਨਾਲ ਉੱਥੇ ਪਰਾਲੀ ਸੜਦੀ ਹੈ, ਉਸ ਤਰੀਕੇ ਦੇ ਨਾਲ ਸੜੀ ਹੋਈ ਪਰਾਲੀ ਹੈ ਜਿਹੜੀ, ਉਹ ਧੂੰਆਂ ਕਈ ਗੁਣਾ ਵੱਧ ਕਰਦੀ ਹੈ ਔਰ ਹਜ਼ਾਰਾਂ ਏਕੜ ਦੀ ਪਰਾਲੀ ਇੱਕੋ ਦਮ ਸੜਦੀ ਹੈ ਔਰ ਉਹਦਾ ਉੱਥੇ ਪੈਸਾ ਕਮਾਇਆ ਜਾਂਦਾ ਉਸ ਇੰਡਸਟਰੀਲਿਸਟ ਵੱਲੋਂ। ਇਹ ਹੋ ਰਿਹਾ ਹੈ। ਆਪਾਂ ਕੀ ਦੇਖਦੇ ਹਾਂ ਲਗਾਤਾਰ ਬਹੁਤ ਲੰਬੇ ਸਮੇਂ ਤੋਂ ਅਸੀਂ ਜਦੋਂ ਲੰਘਦੇ ਹਾਂ, ਟੱਪਦੇ ਹਾਂ ਵੱਖ-ਵੱਖ ਥਾਵਾਂ ਦੇ ਉੱਤੇ, ਜਿੱਥੇ ਪਰਾਲੀ ਦੀ ਸਾਂਭ ਸੰਭਾਲ ਦੇ ਡੰਪਿੰਗ ਪੁਆਇੰਟ ਬਣੇ ਹੁੰਦੇ ਨੇ, ਉੱਥੇ ਫੈਕਟਰੀਆਂ ਡੰਪ ਕਰਦੀਆਂ ਨੇ, ਅੱਗੇ ਉਹਦੀ ਇਸਤੇਮਾਲ ਕਰਨਾ ਹੁੰਦਾ ਹੈ। ਤਾਂ ਜਦੋਂ ਪਰਾਲੀ ਪੁਰਾਣੀ ਹੋ ਜਾਂਦੀ ਹੈ, ਉਹਦੀ ਕੋਈ ਜਾਂ ਤਾਂ ਸੇਕ ਦੀ ਕਪੈਸਿਟੀ ਘਟ ਜਾਂਦੀ ਹੈ ਜਾਂ ਫਿਰ ਉਦੋਂ ਉਹਨਾਂ ਥਾਵਾਂ ਤੇ ਹੋਰ ਪਰਾਲੀ ਲਾਉਣੀ ਹੁੰਦੀ ਹੈ, ਉਦੋਂ ਅਕਸਰ ਇਸ ਪਰਾਲੀ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਮੈਂ ਅੱਗ ਲਾ ਦਿੱਤੀ ਜਾਂਦੀ ਹੈ ਸ਼ਬਦ ਵਰਤਿਆ। ਕਿਉਂ ਵਰਤਿਆ ਮੈਂ ਸ਼ਬਦ? ਬਹੁਤ ਸਾਰੇ ਥਾਵਾਂ ਤੇ ਇਹ ਅੱਗ ਲੱਗੀ ਪਈ ਵੇਖੀ, ਪੰਜ-ਪੰਜ ਦਿਨ ਉਹਨਾਂ ਡੰਪਾਂ ਦੇ ਵਿੱਚ, ਉਹਨਾਂ ਸਟੋਰਾਂ ਨੂੰ ਅੱਗ ਲੱਗੀ ਵੇਖੀ, ਉਹਨਾਂ ਚੱਕਿਆਂ ਨੂੰ ਅੱਗ ਲੱਗੀ ਦੇਖੀ। ਯਾਦ ਹੋਏਗਾ, ਬਿਲਕੁਲ ਖਨੌਰੀ ਜਿੱਥੇ ਮੋਰਚਾ ਚੱਲਦਾ ਸੀ, ਉਸ ਮੋਰਚੇ ਦੇ ਬਿਲਕੁਲ ਨੇੜੇ ਇੱਕ ਡੰਪ ਸੀ, ਉਸ ਡੰਪ ਨੂੰ ਅੱਗ ਲੱਗੀ ਸੀ। ਨਾ ਉਹਨੂੰ ਬੁਝਾਉਣ ਵਾਸਤੇ ਉਸ ਪਰਾਲੀ ਦਾ ਮਾਲਕ ਆਇਆ, ਨਾ ਉਹਨੂੰ ਬੁਝਾਉਣ ਵਾਸਤੇ ਉੱਥੇ ਕੋਈ ਫਾਇਰ ਬ੍ਰਿਗੇਡ ਆਇਆ। ਉਹਨੂੰ ਕਿਸਾਨਾਂ ਨੇ, ਕਿਉਂਕਿ ਕਿਸਾਨਾਂ ਦਾ ਇੱਕ ਤਰ੍ਹਾਂ ਨਾਲ ਉੱਥੇ ਸ਼ਹਿਰ ਵਸਿਆ ਹੋਇਆ ਸੀ, ਪਿੰਡ ਵਸਿਆ ਹੋਇਆ ਸੀ ਵੱਡਾ, ਉਹਨੂੰ ਆਪਦੇ ਪਿੰਡ ਨੂੰ ਬਚਾਉਣ ਵਾਸਤੇ ਉਹ ਪਰਾਲੀ ਦੀ ਅੱਗ ਕਿਸਾਨਾਂ ਨੂੰ ਬੁਝਾਉਣੀ ਪਈ ਸੀ।
ਔਰ ਇਦੋਂ ਵੀ ਗਾਹਾਂ ਇਹ ਗੱਲ ਬਿਲਕੁਲ ਸੱਚੀ ਉਦੋਂ ਸਾਬਤ ਹੋਈ ਹੈ ਜਿਹੜੀ ਮੈਂ ਕਹਿ ਰਿਹਾ ਹਾਂ ਕਿ ਅੱਗ ਲਾ ਦਿੱਤੀ ਜਾਂਦੀ ਹੈ ਤੇ ਪੈਸਾ ਕਮਾ ਲਿਆ ਜਾਂਦਾ ਹੈ। ਕਿਵੇਂ ਕਮਾਇਆ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਇਹਦੀ ਜਿਹੜੀ ਪਰਾਲੀ ਇਕੱਠੀ ਕਰਦੇ ਆ, ਉਹਦਾ ਇਹਨਾਂ ਲੋਕਾਂ ਨੇ ਬੀਮੇ ਕਰਾਉਂਦੇ ਆ, ਔਰ ਉਹ ਬੀਮੇ ਹੋਣ ਤੋਂ ਬਾਅਦ ਫਿਰ ਉਹ ਅੱਗ, ਜਦੋਂ ਪਰਾਲੀ ਨੂੰ ਸਮਾਂ ਲੰਘ ਜਾਂਦਾ ਹੈ, ਨਵੀਂ ਪਰਾਲੀ ਆ ਜਾਂਦੀ ਹੈ, ਪੁਰਾਣੀ ਜਿੰਨਾ ਮਾਲ ਪਿਆ ਹੁੰਦਾ ਹੈ, ਸਾਰਿਆਂ ਨੂੰ ਅੱਗ ਲਾ ਕੇ ਪੈਸਾ ਇਕੱਠਾ ਕਰ ਲਿਆ ਜਾਂਦਾ ਹੈ। ਪਰ ਸਵਾਲ ਤਾਂ ਹੈ ਕਿ ਲੱਗਦੀ ਤਾਂ ਉਦੋਂ ਵੀ ਅੱਗ ਹੈ ਨਾ, ਉਦੋਂ ਵੀ ਧੂੰਆਂ ਨਿਕਲਦਾ ਹੈ। ਉਦੋਂ ਨਾ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਆਉਂਦੇ ਆ, ਨਾ ਸਾਡੇ ਐਸਐਸਪੀ ਸਾਹਿਬ ਆਉਂਦੇ ਆ, ਨਾ ਸਾਡਾ ਡੀਸੀ ਆਉਂਦਾ ਹੈ, ਨਾ ਸਾਡਾ ਐਸਡੀਐਮ ਆਉਂਦਾ ਹੈ, ਨਾ ਸਾਡਾ ਤਹਿਸੀਲਦਾਰ ਆਉਂਦਾ ਹੈ, ਨਾ ਉਸ ਇਲਾਕੇ ਦਾ ਐਸਐਚਓ ਆਉਂਦਾ ਹੈ। ਉਦੋਂ ਕੋਈ ਨਹੀਂ ਆਉਂਦਾ। ਔਰ ਇਹਨੂੰ ਅਸੀਂ ਕਿਵੇਂ ਜਸਟੀਫਾਈ ਕਰਦੇ ਹਾਂ ਕਿ ਇਹ ਅੱਗ ਲਾਈ ਜਾਂਦੀ ਹੈ? ਸ਼ਬਦ ਕਿਉਂ ਵਰਤਿਆ ਸੀ ਕਿ ਆਹ ਸਾਡੇ ਕੋਲੇ ਕੱਲ ਦੀ ਇੱਕ ਅਸੀਂ ਵੀਡੀਓ ਦੇਖ ਰਹੇ ਹਾਂ, ਚੈਨਲਾਂ ਤੇ ਸ਼ਾਇਦ ਉਹ ਚੱਲ ਗਈ ਹੋਵੇ। ਉਸ ਵੀਡੀਓ ਦੇ ਵਿੱਚ ਕੀ ਹੈ? ਇੱਕ ਬਰਵੀਓ ਕੰਪਨੀ ਦਾ ਡੰਪ ਹੈ ਭੁਟਾਲ ਕਲਾਂ ਦੇ ਵਿੱਚ, ਔਰ ਉਸ ਡੰਪ ਦੇ ਨੇੜੇ ਇਸੇ ਕੰਪਨੀ ਦੇ ਕਈ ਥਾਵਾਂ ਦੇ ਉੱਤੇ ਡੰਪ ਨੇ। 25 ਸਤੰਬਰ ਨੂੰ ਇਹਨਾਂ ਦੇ ਡੰਪ ਦੇ ਵਿੱਚ ਪੁਰਾਣੀ ਪਈ ਪਰਾਲੀ ਨੂੰ ਅੱਗ ਲੱਗੀ ਔਰ ਉਹ 2 ਦਿਨ ਸੜਦਾ ਰਿਹਾ। ਮਾਨਯੋਗ ਡਿਪਟੀ ਕਮਿਸ਼ਨਰ ਨੂੰ ਦਿਸਿਆ ਹੀ ਨਹੀਂ, ਸਾਡੇ ਐਸਡੀਐਮ ਸਾਹਿਬ ਨੂੰ ਦਿਸਿਆ ਹੀ ਨਹੀਂ, ਨਾ ਉਹਨੂੰ ਕਿਸੇ ਸੈਟੇਲਾਈਟ ਨੇ ਚੱਕਿਆ। ਔਰ ਰਹਿੰਦੀ ਗੱਲ, ਕੱਲ 5 ਤਰੀਕ ਨੂੰ ਜਦੋਂ ਬਾਰਿਸ਼ ਹੋ ਕੇ ਹਟੀ ਸੀ, ਜਦੋਂ ਮੀਂਹ ਪੈ ਕੇ ਹਟਿਆ ਪੂਰੇ ਪੰਜਾਬ ਦੇ ਵਿੱਚ, ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਨੈਚੁਰਲੀ ਅੱਗ ਲੱਗ ਜਾਵੇ, ਆਪਣੇ ਆਪ ਅੱਗ ਲੱਗ ਜਾਵੇ। ਉਹ ਅੱਗ ਲਾਈ ਗਈ ਹੈ। ਔਰ ਰਹਿੰਦਾ ਸਬੂਤ ਉਹਦੇ 'ਚ ਇਹ ਹੈ ਕਿ ਉਹ ਜਿਹੜੀ ਅੱਗ ਲਾਈ ਗਈ ਹੈ, ਉਸੇ ਫੈਕਟਰੀ ਵੱਲੋਂ ਉਹਨਾਂ ਦੀਆਂ ਤਿੰਨ ਉੱਥੇ ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆਈਆਂ ਔਰ ਤਿੰਨੇ ਮਸ਼ੀਨਾਂ ਬੰਦ ਖੜੀਆਂ ਰਹੀਆਂ, ਕਿਤੇ ਇਸਤੇਮਾਲ ਨਹੀਂ ਕੀਤੀਆਂ ਗਈਆਂ ਅੱਗ ਬੁਝਾਉਣ ਦੇ ਲਈ। ਤਾਂ ਫਿਰ ਜੇ ਉਹ ਅੱਗ ਬੁਝਾਉਣ ਲਈ ਇਸਤੇਮਾਲ ਨਹੀਂ ਕੀਤੀਆਂ ਗਈਆਂ, ਤਾਂ ਸਪਸ਼ਟ ਹੈ ਕਿ ਉਹ ਪਰਾਲੀ ਜਾਣ ਕੇ ਸਾੜੀ ਗਈ ਹੈ। ਹੁਣ ਜਾਣ ਕੇ ਸਾੜੀ ਗਈ ਜਾਂ ਕੁਦਰਤੀ ਸਾੜੀ ਗਈ, ਗੱਲ ਛੱਡ ਦਿਓ। ਸਵਾਲ ਤਾਂ ਇਸ ਗੱਲ ਦਾ ਹੈ ਕਿ ਉੱਥੇ ਸਾਡੇ ਅਧਿਕਾਰੀ ਕਿਉਂ ਨਹੀਂ ਪਹੁੰਚੇ? ਉਸ ਬੰਦੇ ਦੇ ਖਿਲਾਫ ਮੁਕੱਦਮਾ ਦਰਜ ਕਿਉਂ ਨਹੀਂ ਕੀਤਾ? ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ? ਉਹਨੇ ਇਸੇ ਪਰਾਲੀ ਦਾ ਪੈਸਾ ਬਣਨਾ ਹੈ, ਕਿਉਂਕਿ ਉਹਨੇ ਬੀਮਾ ਕਰਾਇਆ ਹੋਇਆ ਹੈ। ਉਸ ਬੀਮੇ ਦੇ ਰਾਹੀਂ ਪੈਸਾ ਬਟੋਰੇਗਾ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹੀ ਪਰਾਲੀ ਸਾਡੇ ਕਿਸਾਨਾਂ ਲਈ ਤਾਂ ਜੇਲ੍ਹ ਦਾ ਜਾਣ ਦਾ ਕਾਰਨ ਬਣੀ ਹੋਈ ਹੈ ਤੇ ਇਹੀ ਪਰਾਲੀ ਇੰਡਸਟਰੀਲਿਸਟ ਵਾਸਤੇ, ਇੱਕ ਕਾਰਪੋਰੇਟ ਵਾਸਤੇ ਖਜ਼ਾਨਾ ਭਰਨ ਦਾ ਸਾਧਨ ਬਣੀ ਹੋਈ ਹੈ।